ਸੁਬਾਨਪੁਰ ਸੁਬਾਨਪੁਰ ਪੁਲਿਸ ਨੂੰ ਐਫ ਆਈ ਆਰ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਨੇ ਹੁਕਮ ਜਾਰੀ ਕਰਤੇ ਹੈ ਕਿ ਖਹਿਰੇ ਨੂੰ ਬਾਹਰ ਆਉਣ ਤੋਂ ਪਹਿਲਾਂ ਇੱਕ ਹੋਰ ਮੁਕੱਦਮਾ ਦਰਜ ਕਰਕੇ ਫੇਰ ਅੰਦਰ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ। ਜਿਹੜਾ ਬੰਦਾ ਤੁਹਾਡੇ ਲਈ ਆਪਣੀ ਨੀਂਦ ਗਵਾ ਸਕਦਾ ਹੈ, ਤੁਹਾਡੇ ਲਈ ਜੇਲ੍ਹਾਂ 'ਚ ਜਾ ਸਕਦਾ ਹੈ, ਤੁਹਾਡੇ ਲਈ ਸਰਕਾਰ ਨਾਲ ਟੱਕਰ ਲੈ ਸਕਦਾ ਹੈ, ਅੱਜ ਇਹ ਨਾ ਹੋਵੇ ਕਿ ਅੱਜ ਆਪਾਂ ਘਰਾਂ 'ਚ ਬੈਠੇ ਰਹੀਏ ਤੇ ਉਹ ਬੰਦਾ ਦੁਖੀ ਹੋਵੇ, ਉਸ ਬੰਦੇ ਨੂੰ ਨਿੱਜੀ ਤੌਰ ਤੇ ਟੌਰਚਰ ਕੀਤਾ ਜਾਵੇ, ਉਹ ਬੰਦੇ ਨੂੰ ਜੇਲ੍ਹਾਂ ਸਾੜ ਦਿੱਤਾ ਜਾਵੇ, ਤੇ ਫਿਰ ਸਾਡੇ ਤੇ ਲਾਹਨਤ ਹੈ ਬਾਈ ਜੇ ਅਸੀਂ ਨਾ ਬੋਲੇ। ਸਰਦਾਰ ਸੁਖਪਾਲ ਸਿੰਘ ਖਹਿਰਾ ਉਹ ਇਨਸਾਨ ਹੈ ਪੰਜਾਬੀਓ, ਜਿਹੜਾ ਇਨਸਾਨ ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦਾ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੇ ਸਿੱਖੀ ਦੀ ਗੱਲ ਕਰਦਾ ਹੈ, ਪੰਜਾਬ ਦੇ ਸਿੱਖੀ ਮਸਲਿਆਂ ਦੀ ਗੱਲ ਕਰਦਾ ਹੈ, ਹਮੇਸ਼ਾ ਤੁਹਾਡੇ ਹੱਕ 'ਚ ਬੋਲਿਆ, ਪਾਣੀਆਂ ਦੇ ਹੱਕ 'ਚ ਬੋਲਿਆ, ਐਨ ਐਸ ਏ ਜਿਹੜੀ ਲੱਗਦੀ ਰਹੀ ਉਹਦੇ ਮਤਲਬ ਵਿਰੋਧ ਦੇ ਵਿੱਚ ਬੋਲਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਗੱਲ ਕੀਤੀ। ਕੀ ਕੱਲਾ ਭਗਵੰਤ ਮਾਨ ਹੀ ਚਾਹੁੰਦਾ ਕਿ ਇਹ ਪੰਜਾਬ ਬਚੇ? ਪਰ ਇਹ ਕੋਝੀਆਂ ਹਰਕਤਾਂ ਤੋਂ ਪਤਾ ਲੱਗਦਾ ਕਿ ਭਗਵੰਤ ਮਾਨ ਨਫ਼ਰਤ ਦੀ ਰਾਜਨੀਤੀ ਕਰ ਰਿਹਾ ਹੈ। ਇਹ ਕੋਝੀਆਂ ਹਰਕਤਾਂ, ਇਹ ਨਿੱਜੀ ਲੜਾਈਆਂ ਲੜ ਰਿਹਾ ਹੈ। ਜਿਹੜਾ ਬੰਦਾ ਇਹਦੇ ਖਿਲਾਫ ਬੋਲਦਾ ਉਹ ਜੇਲ੍ਹਾਂ 'ਚ, ਜਿਹੜਾ ਬੰਦਾ ਇਹਦੇ ਖਿਲਾਫ ਬੋਲਦਾ ਉਹ ਤੇ ਪਰਚੇ, ਉਹਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਇੰਨਾ ਕੁਛ ਤਾਂ ਯਾਰ ਕੈਪਟਨ ਤੇ ਬਾਦਲਾਂ ਨੇ ਨਹੀਂ ਕੀਤਾ। ਹਾਂ, ਉਂਝ ਭਾਵੇਂ ਬਾਦਲਾਂ ਨੇ ਸਾਡੀ ਕੌਮ ਦਾ ਬੇੜਾ ਗਰਕ ਕੀਤਾ, ਪਰ ਆਹ ਕੰਮ ਨਹੀਂ ਜਿਹੜੇ ਉਹਨਾਂ ਦੇ ਖਿਲਾਫ ਬੋਲੇ ਵੀ ਉਹਨਾਂ ਤੇ ਪਰਚੇ, ਉਹਨਾਂ ਨੂੰ ਜੇਲ੍ਹਾਂ ਧੱਕ ਦੋ ਯਾਰ। ਭਗਵੰਤ ਸਿਆਂ ਤੂੰ ਤਾਂ ਜਮੀ ਨਿੱਜੀ ਲੜਾਈਆਂ ਤੇ ਆ ਗਿਆ ਯਾਰ। ਇਹ ਤੈਨੂੰ ਪੰਜਾਬੀ ਕਹਿਣਾ ਚਾਹੁੰਦੇ ਆ ਕਿ ਇਹ ਸਭ ਕੁਝ ਤੂੰ ਗਲਤ ਕਰ ਰਹੇ ਹੈ। ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜੇ ਹੋਏ ਆ, ਤੇ ਕੇਜਰੀਵਾਲ ਵਰਗੇ ਚੋਰ ਜਿਨ੍ਹਾਂ ਨੇ ਈਡੀ ਦੀ ਰੇਡ ਮਾਰੀ, ਜਦੋਂ ਇਹਨਾਂ ਦੇ ਕਿਸੇ ਤੇ ਈਡੀ ਦੀ ਰੇਡ ਵੱਜੀ ਤਾਂ ਬਦਲਾਖੋਰੀ ਦੀ ਰਾਜਨੀਤੀ, ਤੇ ਜਦੋਂ ਇਹ ਕਿਸੇ ਤੇ ਰੇਡ ਮਰਵਾਉਂਦੇ ਆ ਤਾਂ ਇਨਕਲਾਬ। ਬਸ ਆਹ ਗੱਲਾਂ ਨੇ ਇਹਨਾਂ ਕੋਲੇ, ਹੋਰ ਕੋਈ ਗੱਲ ਨਹੀਂ। ਜਦੋਂ ਤੱਕ ਕੋਈ ਇਹਨਾਂ ਦਾ ਬੰਦਾ ਫੜਿਆ ਜਾਵੇ ਤਾਂ ਤਾਂ ਇਹ ਕਹਿੰਦੇ ਤਾਂ ਬਦਲੇ ਬਦਲਾਖੋਰੀ ਦੀ ਰਾਜਨੀਤੀ ਕਰ ਰਿਹਾ ਮੋਦੀ, ਤੇ ਜਦੋਂ ਕੋਈ ਹੋਰ ਫੜਿਆ ਜਾਵੇ ਫਿਰ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ, ਇਹ ਇਨਕਲਾਬ ਦੀਆਂ ਲੀਹਾਂ ਤੇ ਅਸੀਂ ਚੱਲ ਪਿਆਂਗੇ, ਅਸੀਂ ਚੋਰਾਂ ਨੂੰ ਫੜ ਰਹੇ ਹਾਂ। ਇਹ ਗੱਲ ਪੁੱਛਣਾ ਚਾਹਣਾ ਕਾਂਗਰਸ ਨੂੰ ਕਿ ਕਾਂਗਰਸ ਵਾਲਿਓ, ਉਹ ਇੱਕ ਝੂਠੇ ਮੰਤਰੀ ਪਿੱਛੇ, ਉਹ ਕਿਹੜਾ ਭਾਰਤ ਭੂਸ਼ਣ, ਕਿਹੜਾ ਉਹ ਤੁਹਾਡਾ ਆਸੂ, ਉਹਦੇ ਪਿੱਛੇ ਤੁਸੀਂ ਧਰਨੇ ਲਾ ਸਕਦੇ ਹੋ। ਉਹ ਇੱਕ ਸੱਚਾ ਬੰਦਾ ਜਿਹਨੇ ਪੰਜਾਬ ਦੀ ਲੜਾਈ ਲੜ ਰਿਹਾ ਤੇ ਉਹਦੇ ਪਿੱਛੇ ਤੁਸੀਂ ਚੁੱਪਧਾਰੀ ਬੈਠੇ ਹੋ ਯਾਰ। ਫਿਰ ਤਾਂ ਸਿੱਧਮ ਸਿੱਧੀਆਂ ਤੁਹਾਡੀਆਂ ਅੰਗਲੀਆਂ ਸੰਗਲੀਆਂ ਭਗਵੰਤ ਮਾਨ ਨਾਲ ਜੁੜੀਆਂ ਹੋਈਆਂ ਨੇ। ਰਾਜਾ ਵੜਿੰਗ ਨਹੀਂ ਚਾਹੁੰਦਾ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਬਾਹਰ ਆਵੇ। ਇਹ ਇਹ ਸਾਰਾ ਕੁਝ ਰਾਜਾ ਵੜਿੰਗ ਤੇ ਭਗਵੰਤ ਮਾਨ ਕਰ ਰਹੇ ਨੇ, ਕਿਉਂਕਿ ਜਿਹੜੀ ਜਗ੍ਹਾ ਤੇ ਅੱਜ ਰਾਜਾ ਵੜਿੰਗ ਹੈ ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣਾ ਚਾਹੀਦਾ, ਪੰਜਾਬ ਦੇ ਲੋਕ ਚਾਹੁੰਦੇ ਆ।
ਮੈਂ ਤਾਂ ਇਹ ਸੋਚਦਾ ਹੁੰਦਾ ਕਿ ਇਹ ਲੋ ਇਹ ਜਿਹੜੇ ਲੀਡਰ ਆ ਚੱਲੀ ਜਾਂਦੇ ਆ। ਦੇਖੋ, ਚੋਰਾਂ ਨੂੰ ਫੜਦੇ ਹੋ, ਠੀਕ ਹੈ, ਤੁਹਾਡੇ ਹੱਕ 'ਚ ਆ, ਫੜਨੇ ਵੀ ਚਾਹੀਦੇ ਆ, ਡਾਟ ਪਾਉਣੀ ਚਾਹੀਦੀ ਹੈ। ਜਿੰਨੇ ਇਹ ਕਾਂਗਰਸੀ ਨੇ, ਜਿੰਨੇ ਅਕਾਲੀ ਨੇ, ਪਾਓਗਾ ਹੱਥ ਫਿਰ ਮਜੀਠੀਏ ਵਰਗੇ ਨੂੰ, ਪਾਓ ਨਾ ਬਾਦਲਾਂ ਨੂੰ, ਪਾਓ ਨਾ ਵਿਰਸੇ ਵਲਟੋਹਿਆਂ ਨੂੰ, ਪਾਓ ਨਾ ਮਲੂਕੇ ਵਰਗਿਆਂ ਨੂੰ। ਉਹ ਜਿੱਥੇ ਹੱਥ ਪਾਉਣਾ ਉੱਥੇ ਤਾਂ ਪੈਂਦਾ ਨਹੀਂ। ਉੱਥੇ ਤੁਹਾਡੇ ਨਾਲ ਖੜਿਆ ਚੋਰ ਨੇ, ਪੰਜਾਬ ਦਾ ਪੈਸਾ ਲੁੱਟਿਆ, ਕੁੱਟਿਆ ਪੰਜਾਬ ਨੂੰ ਕੈਪਟਨ ਵਰਗਿਆਂ ਨੇ, ਉੱਥੇ ਪਾਓ ਹੱਥ ਜਾਖੜ ਵਰਗਿਆਂ ਨੇ, ਕਰੋ ਜੇਲ੍ਹਾਂ 'ਚ, ਕਰੋ ਇਨਕੁਆਇਰੀਆਂ ਲਾਓ, ਉੱਥੇ ਤਾਂ ਤੁਹਾਡੇ ਤੋਂ ਹੱਥ ਪੈਂਦਾ ਨਹੀਂ। ਉਹ ਇੱਕ ਪੰਜਾਬ ਦੇ ਲੀਡਰ ਨੂੰ ਜਿਹੜਾ ਪੰਜਾਬ ਲਈ ਗੱਲ ਕਰਦਾ ਹੈ, ਉਹ ਤੁਸੀਂ ਉਹਨੂੰ ਜੇਲ੍ਹਾਂ 'ਚ ਧੱਕਣਾ ਚਾਹੁੰਦੇ ਹੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਗੱਲ ਗੌਰ ਨਾਲ ਸੁਣਿਓ ਪੰਜਾਬੀਓ, ਤੁਹਾਡੇ ਲਈ ਲੜਨ ਵਾਲੇ, ਸਿੱਖਾਂ ਦੀ ਗੱਲ ਕਰਨ ਵਾਲੇ, ਦੀਪ ਸਿੱਧੂ ਦੇ ਇਨਸਾਫ ਦੀ ਗੱਲ ਕਰਨ ਵਾਲੇ, ਸਿੱਧੂ ਮੂਸੇਵਾਲੇ ਦੇ ਹੱਕ 'ਚ ਬੋਲਣ ਵਾਲੇ, ਪਰਵਿੰਦਰ ਸਿੰਘ ਝੋਟੇ ਦੇ ਹੱਕ 'ਚ ਬੋਲਣ ਵਾਲੇ, ਲੱਖਾ ਸਿੰਘ ਸਿਧਾਣਾ ਦੇ ਹੱਕ 'ਚ ਬੋਲਣ ਵਾਲੇ ਤੇ ਸਿੱਖ ਕੌਮ ਦੀ ਹਰ ਮੁੱਦੇ ਤੇ ਗੱਲ ਕਰਨ ਵਾਲੇ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਉਹਨਾਂ ਦੀ ਗੱਲ ਕਰਨ ਲੱਗਿਆਂਗੇ। ਲੋ ਧਿਆਨ ਨਾਲ ਸੁਣਿਓ ਕਿ ਅੱਜ ਉਹਨਾਂ ਦੀ ਜੋ ਪਰਚਾ ਸਰਕਾਰ ਨੇ ਧੱਕੇ ਨਾਲ ਝੂਠਾ ਪਰਚਾ ਪਾਇਆ ਸੀ, ਉਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਜੇਲ੍ਹ ਅੰਦਰ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕ ਬਦਲੇ ਦੀ ਰਾਜਨੀਤੀ ਖੇਡੀ ਜਾ ਰਹੀ ਹੈ, ਬਦਲੇ ਦੇ ਕਾਰਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਉਹਨਾਂ ਦੀ ਜ਼ਮਾਨਤ ਸੀ ਤੇ ਜ਼ਮਾਨਤ ਤੇ ਉਹਨਾਂ ਨੇ ਅੱਜ ਸ਼ਾਮ ਤੱਕ ਬਾਹਰ ਆ ਜਾਣਾ ਸੀ ਤੇ ਬਾਹਰ ਆਉਣਾ ਸੀ ਤੇ ਜ਼ਮਾਨਤ ਹੋ ਗਈ ਸੀ, ਪਰ ਪਰ ਸ ਭਗਵੰਤ ਸਿੰਘ ਮਾਨ ਨੇ ਇੱਕ ਕੋਝੀ ਹਰਕਤ ਹੋਰ ਕਰਨੀ ਸਟਾਰਟ ਕਰ ਦਿੱਤੀ ਹੈ। ਉਹ ਕੀ ਹੈ ਕਿ ਅੱਜ ਸੁਖਪਾਲ ਸਿੰਘ ਖਹਿਰੇ ਦੀ ਐਨਡੀਪੀਐਸ ਜੋ ਮੁਕੱਦਮਾ ਦਰਜ ਕੀਤਾ ਹੋਇਆ ਸੀ, ਝੂਠਾ ਮੁਕੱਦਮਾ, ਜਿਹੜਾ ਇੱਕ ਇਕੱਲਾ ਫੋਨ ਆਇਆ ਸੀ ਤੇ ਫੋਨ ਤੇ ਕੀ ਗੱਲਬਾਤ ਹੋਈ ਤੇ ਉਹ ਤਾਂ ਜ਼ਾਹਿਰ ਹੀ ਨਹੀਂ, ਬਸ ਫੋਨ ਆਉਣ ਦੇ ਨਾਤੇ ਉਹਨਾਂ ਤੇ ਇੱਕ ਪਰਚਾ ਪਾਇਆ ਗਿਆ ਝੂਠਾ। ਝੂਠਾ ਪਰਚਾ ਪੈਣ ਤੋਂ ਬਾਅਦ ਸਰਕਾਰ ਬਦਲੀ ਤੇ ਇਹ ਭਗਵੰਤ ਸਿੰਘ ਮਾਨ, ਜਿਹੜੇ ਕਿ ਪਹਿਲਾਂ ਇਸੇ ਪਰਚੇ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਮਦਦ ਕਰਦੇ ਸੀ, ਜਦੋਂ ਕੈਪਟਨ ਅਮਰਿੰਦਰ ਇਹਨਾਂ ਨੂੰ ਅੰਦਰ ਧੱਕਣਾ ਚਾਹੁੰਦੇ ਸੀ, ਅੰਦਰ ਕਰਨਾ ਚਾਹੁੰਦੇ ਸੀ, ਤਾਂ ਇਹੀ ਭਗਵੰਤ ਮਾਨ ਖਹਿਰੇ ਦੇ ਹੱਕ 'ਚ ਬੋਲਦਾ ਸੀ। ਪਰ ਅੱਜ ਅੱਜ ਬਿਲਕੁਲ ਨਿੱਜੀ ਹਰਕਤਾਂ ਤੇ ਉਤਰ ਆਇਆ ਹੈ, ਬਿਲਕੁਲ ਬਖਲੌਟ ਜਿਹੜੀ ਭਗਵੰਤ ਮਾਨ ਦੇ ਅੰਦਰ ਜਿਹੜੀ ਨਿੱਜੀ ਰੰਜਿਸ਼ ਜੋ ਇਹ ਰੱਖਦਾ, ਉਹ ਸਭ ਨੂੰ ਪਤਾ ਕਿ ਕਿੰਨਾ ਕੁ ਇਹ ਨਿੱਜੀ ਚੱਲਦਾ ਹੈ, ਉਹ ਸਭ ਨੂੰ ਪਤਾ ਲੱਗ ਗਿਆ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਉਹ ਇਨਸਾਨ ਹੈ ਪੰਜਾਬੀਓ, ਜਿਹੜਾ ਇਨਸਾਨ ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦਾ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੇ ਸਿੱਖੀ ਦੀ ਗੱਲ ਕਰਦਾ ਹੈ, ਪੰਜਾਬ ਦੇ ਸਿੱਖੀ ਮਸਲਿਆਂ ਦੀ ਗੱਲ ਕਰਦਾ ਹੈ, ਹਮੇਸ਼ਾ ਤੁਹਾਡੇ ਹੱਕ 'ਚ ਬੋਲਿਆ, ਪਾਣੀਆਂ ਦੇ ਹੱਕ 'ਚ ਬੋਲਿਆ, ਐਨ ਐਸ ਏ ਜਿਹੜੀ ਲੱਗਦੀ ਰਹੀ ਉਹਦੇ ਮਤਲਬ ਵਿਰੋਧ ਦੇ ਵਿੱਚ ਬੋਲਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਗੱਲ ਕੀਤੀ, ਯਾਰ ਕਿੱਥੇ ਨਹੀਂ ਬੋਲਿਆ।
ਯੂਏਪੀਏ ਤੇ ਬੋਲਿਆ, ਯੂਏਪੀਏ ਲਾਈ ਸੀ ਉਦੋਂ ਕਿੰਨੇ ਬੰਦੇ ਸੁਖਪਾਲ ਸਿੰਘ ਖਹਿਰਾ ਨੇ ਕਢਾਏ ਉਹ। ਪਰ ਅੱਜ ਪੰਜਾਬੀਓ ਤੁਸੀਂ ਸੁੱਤੇ ਨਾ ਰਹਿ ਜਿਓ। ਜਿਹੜਾ ਬੰਦਾ ਤੁਹਾਡੇ ਲਈ ਆਪਣੀ ਨੀਂਦ ਗਵਾ ਸਕਦਾ ਹੈ, ਤੁਹਾਡੇ ਲਈ ਜੇਲ੍ਹਾਂ 'ਚ ਜਾ ਸਕਦਾ ਹੈ, ਤੁਹਾਡੇ ਲਈ ਸਰਕਾਰ ਨਾਲ ਟੱਕਰ ਲੈ ਸਕਦਾ ਹੈ, ਅੱਜ ਇਹ ਨਾ ਹੋਵੇ ਕਿ ਅੱਜ ਆਪਾਂ ਘਰਾਂ 'ਚ ਬੈਠੇ ਰਹੀਏ ਤੇ ਉਹ ਬੰਦਾ ਦੁਖੀ ਹੋਵੇ, ਉਸ ਬੰਦੇ ਨੂੰ ਨਿੱਜੀ ਤੌਰ ਤੇ ਟੌਰਚਰ ਕੀਤਾ ਜਾਵੇ, ਉਹ ਬੰਦੇ ਨੂੰ ਜੇਲ੍ਹਾਂ ਸਾੜ ਦਿੱਤਾ ਜਾਵੇ, ਤੇ ਫਿਰ ਸਾਡੇ ਤੇ ਲਾਹਨਤ ਹੈ ਬਾਈ ਜੇ ਅਸੀਂ ਨਾ ਬੋਲੇ। ਇਸ ਕਰਕੇ ਪੰਜਾਬੀਓ ਬੋਲੋ। ਤੇ ਅੱਜ ਖਹਿਰਾ ਸਾਹਿਬ ਦੀ ਜ਼ਮਾਨਤ ਸੀ, ਸ਼ਾਮ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ ਸੀ, ਜ਼ਮਾਨਤ ਹੋਣ ਲੱਗ ਗਈ ਸੀ, ਪਰ ਖਬਰ ਮਿਲੀ ਹੈ ਕਿ ਸੁਜਾਨ ਸੁਬਾਨਪੁਰ ਸੁਬਾਨਪੁਰ ਪੁਲਿਸ ਨੂੰ ਐਫ ਆਈ ਆਰ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਨੇ ਹੁਕਮ ਜਾਰੀ ਕਰਤੇ ਹੈ ਕਿ ਖਹਿਰੇ ਨੂੰ ਬਾਹਰ ਆਉਣ ਤੋਂ ਪਹਿਲਾਂ ਇੱਕ ਹੋਰ ਮੁਕੱਦਮਾ ਦਰਜ ਕਰਕੇ ਫੇਰ ਅੰਦਰ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ, ਤਾਂ ਜੋ ਸ਼ਾਮ ਤੱਕ ਵੀ ਤਿੰਨ ਵਜੇ ਤੋਂ ਪਹਿਲਾਂ ਕਪੂਰਥਲਾ ਦੇ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਜਾ ਸਕੇ। ਇਹ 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 ਜਿਹੜੀ ਇਹ ਗੱਲਬਾਤ ਹੈ, ਇਹ ਸਰਦਾਰ ਮਹਿਤਾਬ ਸਿੰਘ ਖਹਿਰਾ ਨੇ ਲਿਖੀ ਹੈ। ਕੀ ਲਿਖਿਆ ਕਿ ਦੇਖੋ ਭਗਵੰਤ ਮਾਨ ਦੀ ਬੁਖਲਾਹਟ, ਅੱਜ ਮਾਨਯੋਗ ਹਾਈ ਕੋਰਟ ਵੱਲੋਂ ਮੇਰੇ ਪਿਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਐਨਡੀਪੀਐਸ ਕੇਸ ਵਿੱਚ ਦਿੱਤੀ ਗਈ ਜ਼ਮਾਨਤ ਤੋਂ ਪੂਰੀ ਤਰ੍ਹਾਂ ਪਰੇਸ਼ਾਨ ਹੋਏ ਭਗਵੰਤ ਮਾਨ ਨੇ ਨਫ਼ਰਤ ਅਤੇ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕਰਦੇ ਹੋਏ ਮੇਰੇ ਪਿਤਾ ਖਿਲਾਫ ਸੁਬਾਨਪੁਰ ਪੁਲਿਸ ਨੂੰ ਇੱਕ ਹੋਰ ਐਫ ਆਈ ਆਰ ਦਰਜ ਕਰਨ ਦਾ ਹੁਕਮ ਦਿੱਤਾ ਹੈ, ਤਾਂ ਜੋ ਉਹਨਾਂ ਨੂੰ ਤਿੰਨ ਵਜੇ ਤੋਂ ਪਹਿਲਾਂ ਕਪੂਰਥਲਾ ਦੇ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਜਾ ਸਕੇ। ਮੈਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਦੀਆਂ ਇਹ ਧਮਕੀਆਂ ਤੇ ਕੋਝੀਆਂ ਹਰਕਤਾਂ ਤੋਂ ਮੇਰੇ ਪਿਤਾ ਡਰਨ ਵਾਲੇ ਨਹੀਂ ਹਨ। ਅਸੀਂ ਪੰਜਾਬ ਲਈ ਆਪਣੀ ਲੜਾਈ ਜਾਰੀ ਰੱਖਾਂਗੇ। ਮਹਿਤਾਬ ਸਿੰਘ ਖਹਿਰਾ। ਇਹ ਗੱਲ ਖਹਿਰਾ ਮਹਿਤਾਬ ਸਿੰਘ ਖਹਿਰਾ ਨੇ ਜਨਤਕ ਕੀਤੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਪੰਜਾਬੀਓ, ਜਿਹਨੂੰ ਤੁਸੀਂ ਕਦੇ ਹਰਮਨ ਪਿਆਰਾ ਲੀਡਰ ਸਮਝਦੇ ਹੁੰਦੇ ਸੀ ਭਗਵੰਤ ਮਾਨ ਨੂੰ, ਕਿ ਅੱਜ ਉਹ ਜਿਹੜਾ ਵੀ ਬੰਦਾ ਪੰਜਾਬ ਦੇ ਲਈ ਬੋਲਦਾ ਹੈ, ਜਿਹੜਾ ਵੀ ਬੰਦਾ ਸਿੱਖੀ ਦੀ ਗੱਲ ਕਰਦਾ ਹੈ, ਜਿਹੜਾ ਵੀ ਬੰਦਾ ਨਸ਼ਿਆਂ ਦੇ ਵਿਰੁੱਧ ਚੱਲਦਾ ਹੈ, ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਧੱਕ ਰਿਹਾ ਹੈ? ਕੀ ਕੱਲਾ ਭਗਵੰਤ ਮਾਨ ਹੀ ਚਾਹੁੰਦਾ ਕਿ ਇਹ ਪੰਜਾਬ ਬਚੇ? ਪਰ ਇਹ ਕੋਝੀਆਂ ਹਰਕਤਾਂ ਤੋਂ ਪਤਾ ਲੱਗਦਾ ਕਿ ਭਗਵੰਤ ਮਾਨ ਨਫ਼ਰਤ ਦੀ ਰਾਜਨੀਤੀ ਕਰ ਰਿਹਾ ਹੈ। ਇਹ ਕੋਝੀਆਂ ਹਰਕਤਾਂ, ਇਹ ਨਿੱਜੀ ਲੜਾਈਆਂ ਲੜ ਰਿਹਾ ਹੈ। ਜਿਹੜਾ ਬੰਦਾ ਇਹਦੇ ਖਿਲਾਫ ਬੋਲਦਾ ਉਹ ਜੇਲ੍ਹਾਂ 'ਚ, ਜਿਹੜਾ ਬੰਦਾ ਇਹਦੇ ਖਿਲਾਫ ਬੋਲਦਾ ਉਹ ਤੇ ਪਰਚੇ, ਉਹਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਇੰਨਾ ਕੁਛ ਤਾਂ ਯਾਰ ਕੈਪਟਨ ਤੇ ਬਾਦਲਾਂ ਨੇ ਨਹੀਂ ਕੀਤਾ। ਹਾਂ, ਉਂਝ ਭਾਵੇਂ ਬਾਦਲਾਂ ਨੇ ਸਾਡੀ ਕੌਮ ਦਾ ਬੇੜਾ ਗਰਕ ਕੀਤਾ, ਪਰ ਆਹ ਕੰਮ ਨਹੀਂ ਜਿਹੜੇ ਉਹਨਾਂ ਦੇ ਖਿਲਾਫ ਬੋਲੇ ਵੀ ਉਹਨਾਂ ਤੇ ਪਰਚੇ, ਉਹਨਾਂ ਨੂੰ ਜੇਲ੍ਹਾਂ ਧੱਕ ਦੋ। ਯਾਰ ਭਗਵੰਤ ਸਿਆਂ, ਤੂੰ ਤਾਂ ਜਮੀ ਨਿੱਜੀ ਲੜਾਈਆਂ ਤੇ ਆ ਗਿਆ ਯਾਰ।
ਹੋਸ਼ ਕਰ ਬਾਈ, ਇਹੀ ਲੋਕ ਹੈ ਜਿਨ੍ਹਾਂ ਨੇ ਤੈਨੂੰ ਜਿਤਾਇਆ, ਤੈਨੂੰ ਮੁੱਖ ਮੰਤਰੀ ਬਣਾਇਆ, ਤੇ ਅੱਜ ਉਹੀ ਲੋਕ ਪੰਜਾਬ ਦੀ ਖੈਰ ਮੰਗਦੇ ਆ, ਤੈਨੂੰ ਕਹਿੰਦੇ ਆ ਕਿ ਯਾਰ ਭਗਵੰਤ ਸਿਆਂ ਕੰਮ ਕਰ, ਪੰਜਾਬ ਦੇ ਲਈ ਲੜ। ਆ ਕਰੋੜਾਂ ਰੁਪਈਆ ਜਿਹੜੇ ਤੁਸੀਂ ਟੈਂਟਾਂ ਤੇ ਖਰਚ ਕਰਦੇ ਹੋ, ਆ ਜਿਹੜੇ ਚਿੱਟਾ ਫੜਨ ਤੇ ਪ੍ਰਵਿੰਦਰ ਝੋਟੇ ਵਰਗਿਆਂ ਨੂੰ ਜੇਲ੍ਹਾਂ 'ਚ ਭੇਜਦੇ ਹੋ, ਲੱਖੇ ਸਿਧਾਣੇ ਬਾਈ ਵਰਗਿਆਂ ਤੇ ਤੁਸੀਂ ਝੂਠੇ ਪਰਚੇ ਤਰਨ ਤਾਰਨ ਕਰਾ ਦਿੰਦੇ ਹੋ। ਇਹ ਤੈਨੂੰ ਪੰਜਾਬੀ ਕਹਿਣਾ ਚਾਹੁੰਦੇ ਆ ਕਿ ਇਹ ਸਭ ਕੁਝ ਤੂੰ ਗਲਤ ਕਰ ਰਹੇ ਹੈ। ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜੇ ਹੋਏ ਆ, ਤੇ ਕੇਜਰੀਵਾਲ ਵਰਗੇ ਚੋਰ ਜਿਨ੍ਹਾਂ ਨੇ ਈਡੀ ਦੀ ਰੇਡ ਮਾਰੀ, ਜਦੋਂ ਇਹਨਾਂ ਦੇ ਕਿਸੇ ਤੇ ਈਡੀ ਦੀ ਰੇਡ ਵੱਜੀ ਤਾਂ ਬਦਲਾਖੋਰੀ ਦੀ ਰਾਜਨੀਤੀ, ਤੇ ਜਦੋਂ ਇਹ ਕਿਸੇ ਤੇ ਰੇਡ ਮਰਵਾਉਂਦੇ ਆ ਤਾਂ ਇਨਕਲਾਬ। ਬਸ ਆਹ ਗੱਲਾਂ ਨੇ ਇਹਨਾਂ ਕੋਲੇ, ਹੋਰ ਕੋਈ ਗੱਲ ਨਹੀਂ। ਜਦੋਂ ਤੱਕ ਕੋਈ ਇਹਨਾਂ ਦਾ ਬੰਦਾ ਫੜਿਆ ਜਾਵੇ ਤਾਂ ਤਾਂ ਇਹ ਕਹਿੰਦੇ ਤਾਂ ਬਦਲੇ ਬਦਲਾਖੋਰੀ ਦੀ ਰਾਜਨੀਤੀ ਕਰ ਰਿਹਾ ਮੋਦੀ, ਤੇ ਜਦੋਂ ਕੋਈ ਹੋਰ ਫੜਿਆ ਜਾਵੇ ਫਿਰ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ, ਇਹ ਇਨਕਲਾਬ ਦੀਆਂ ਲੀਹਾਂ ਤੇ ਅਸੀਂ ਚੱਲ ਪਿਆਂਗੇ, ਅਸੀਂ ਚੋਰਾਂ ਨੂੰ ਫੜ ਰਹੇ ਹਾਂ। ਭਰਾਵੋ, ਤੁਹਾਡੇ ਮੰਤਰੀ ਸਿਸੋਦੀਏ ਵਰਗੇ ਕਿੱਥੇ ਐ, ਜੈਨ ਵਰਗੇ ਕਿੱਥੇ ਐ? ਤੇ ਹੁਣ ਕੇਜਰੀਵਾਲ ਨੂੰ ਈਡੀ ਦਾ ਘੇਰਾ ਪੈ ਗਿਆ, ਹੁਣ ਕੇਜਰੀਵਾਲ ਭੱਜਦਾ ਕਿਉਂ ਹੈ ਸਵਾਲਾਂ ਤੋਂ? ਜਵਾਬ ਦਿਓ ਨਾ, ਜੇ ਸੱਚੇ ਹੋ ਤਾਂ ਭੱਜਣ ਦੀ ਲੋੜ ਨਹੀਂ, ਜਵਾਬ ਦਿਓ ਈਡੀ ਨੂੰ ਖੜ ਕੇ। ਇਸ ਕਰਕੇ ਪੰਜਾਬੀਓ, ਸਰਦਾਰ ਸੁਖਪਾਲ ਸਿੰਘ ਖਹਿਰੇ ਨੂੰ ਅੱਜ ਆਪਣੇ ਸਾਥ ਦੀ ਲੋੜ ਹੈ। ਜਦੋਂ ਵੀ ਕੋਈ ਕਾਲ ਆਵੇ, ਜਦੋਂ ਵੀ ਕਿਤੇ ਮਹਿਤਾਬ ਸਿੰਘ ਖਹਿਰਾ ਕੋਈ ਪੋਸਟ ਪਾਉਂਦੇ ਆ, ਆਪਾਂ ਨੂੰ ਸੱਦਾ ਦਿੰਦੇ ਆ, ਤਾਂ ਆਪਾਂ ਨੂੰ ਜ਼ਰੂਰ ਬਾਈ ਉੱਥੇ ਪਹੁੰਚ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਣਾ ਚਾਹੀਦਾ, ਕਿਉਂਕਿ ਅਗਲਾ ਨਹੀਂ ਭੱਜਦਾ ਯਾਰ। ਭਾਵੇਂ ਕਿ ਅੱਜ ਖਹਿਰਾ ਸਾਹਿਬ ਕਾਂਗਰਸ 'ਚ ਨੇ, ਪਰ ਸਭ ਕੁਝ ਛੱਡ ਕੇ ਫਿਰ ਵੀ ਉਹ ਪੰਜਾਬ ਦੀ ਗੱਲ ਕਰਦੇ ਆ, ਸਾਡੀ ਕੌਮ ਦੀ ਗੱਲ ਕਰਦੇ ਆ, ਸਿੱਖੀ ਦੀ ਗੱਲ ਕਰਦੇ ਆ, ਸਭ ਸਾਰੀਆਂ ਗੱਲਾਂ ਕਰਦਾ ਉਹ ਇਨਸਾਨ, ਪੰਜਾਬ ਦੇ ਮੁੱਦੇ ਚੱਕਦਾ, ਪਾਣੀਆਂ ਦੀ ਲੜਾਈ। ਪਰ ਮੈਂ ਇਹ ਗੱਲ ਪੁੱਛਣਾ ਚਾਹਣਾ ਕਾਂਗਰਸ ਨੂੰ ਕਿ ਕਾਂਗਰਸ ਵਾਲਿਓ, ਉਹ ਇੱਕ ਝੂਠੇ ਮੰਤਰੀ ਪਿੱਛੇ, ਉਹ ਕਿਹੜਾ ਭਾਰਤ ਭੂਸ਼ਣ, ਕਿਹੜਾ ਉਹ ਤੁਹਾਡਾ ਆਸੂ, ਉਹਦੇ ਪਿੱਛੇ ਤੁਸੀਂ ਧਰਨੇ ਲਾ ਸਕਦੇ ਹੋ। ਉਹ ਇੱਕ ਸੱਚਾ ਬੰਦਾ ਜਿਹਨੇ ਪੰਜਾਬ ਦੀ ਲੜਾਈ ਲੜ ਰਿਹਾ ਤੇ ਉਹਦੇ ਪਿੱਛੇ ਤੁਸੀਂ ਚੁੱਪ ਧਾਰੀ ਬੈਠੇ ਹੋ ਯਾਰ। ਫਿਰ ਤਾਂ ਸਿੱਧਮ ਸਿੱਧੀਆਂ ਤੁਹਾਡੀਆਂ ਅੰਗਲੀਆਂ ਸੰਗਲੀਆਂ ਭਗਵੰਤ ਮਾਨ ਨਾਲ ਜੁੜੀਆਂ ਹੋਈਆਂ ਨੇ। ਰਾਜਾ ਵੜਿੰਗ ਨਹੀਂ ਚਾਹੁੰਦਾ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਬਾਹਰ ਆਵੇ। ਇਹ ਇਹ ਸਾਰਾ ਕੁਝ ਰਾਜਾ ਵੜਿੰਗ ਤੇ ਭਗਵੰਤ ਮਾਨ ਕਰ ਰਹੇ ਨੇ, ਕਿਉਂਕਿ ਜਿਹੜੀ ਜਗ੍ਹਾ ਤੇ ਅੱਜ ਰਾਜਾ ਵੜਿੰਗ ਹੈ ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣਾ ਚਾਹੀਦਾ, ਪੰਜਾਬ ਦੇ ਲੋਕ ਚਾਹੁੰਦੇ ਆ। ਇਸ ਕਰਕੇ ਰਾਜਾ ਵੜਿੰਗ ਨਹੀਂ ਚਾਹੁੰਦਾ ਕਿਉਂਕਿ ਉਹਦੀ ਪ੍ਰਧਾਨਗੀ ਖੁੱਸਦੀ ਹੈ, ਕਿਉਂਕਿ ਉਹਨੂੰ ਕੋਈ ਫਿਰ ਪੁੱਛਣਾ ਨਹੀਂ, ਕਿਉਂਕਿ ਉਹ ਬੰਦੇ ਨੇ ਤਾਂ ਵਿਧਾਨ ਸਭਾ 'ਚ ਹੀ ਬੋਲਣਾ ਜਾ ਕੇ, ਉਹ ਬੰਦੇ ਨੇ ਪੰਜਾਬ ਦੀ ਲੜਾਈ ਵੀ ਲੜਨੀ ਹੈ, ਉਹਨੇ ਮੁੱਦੇ ਵੀ ਚੱਕਣੇ ਆ। ਤੇ ਰਾਜਾ ਵੜਿੰਗ ਨੂੰ ਜਦੋਂ ਕਹਿਣਗੇ ਲੋਕ ਵੀ ਤੂੰ ਕਿਉਂ ਨਹੀਂ ਬੋਲਦਾ, ਤੂੰ ਪ੍ਰਧਾਨ ਹੈ, ਤੇ ਫਿਰ ਕਾਕਾ ਜੀ ਦੀਆਂ ਉਹ ਬੱਸਾਂ ਵਾਲੀਆਂ ਬਾਡੀਆਂ ਦੀ ਫਾਈਲ ਖੁੱਲਦੀ ਹੈ। ਇਹ ਸਾਰੀ ਅੰਗਲੀ ਸੰਗਲੀ ਸਾਰੀ ਜੁੜੀ ਹੋਈ ਆ ਭਗਵੰਤ ਮਾਨ ਦੇ ਨਾਲ, ਤੇ ਭਗਵੰਤ ਮਾਨ ਦੇ ਨਾਲ ਇਹ ਕਾਂਗਰਸ ਦੇ ਵੱਡੇ ਲੀਡਰ ਰਲ ਕੇ ਖਹਿਰੇ ਨੂੰ ਜੇਲ੍ਹ ਚੋਂ ਬਾਹਰ ਨਹੀਂ ਕੱਢਣਾ ਚਾਹੁੰਦੇ। ਜੇ ਖਹਿਰਾ ਆਉਂਦਾ ਤਾਂ ਇਹਨਾਂ ਦੀਆਂ ਲੀਡਰੀਆਂ ਜਾਂਦੀਆਂ ਨੇ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਪੰਜਾਬ ਦੀ ਗੱਲ ਕਰਨੀ ਹੈ, ਉਹਨੇ ਕੋਈ ਆਪਣੇ ਅਹੁਦੇ ਦੀ ਗੱਲ ਨਹੀਂ ਕਰਨੀ।
ਉਹਨੇ ਕੋਈ ਕਾਂਗਰਸ ਦੀ ਗੱਲ ਨਹੀਂ ਕਰਨੀ, ਉਹਨੇ ਪੰਜਾਬ ਦੀ ਗੱਲ ਕਰਨੀ ਹੈ। ਇਸ ਕਰਕੇ ਪੰਜਾਬ ਦੀ ਗੱਲ ਕਰਨ ਵਾਲੇ ਇਹਨਾਂ ਨੂੰ ਬੁਰੇ ਲੱਗਦੇ ਐ, ਪੰਜਾਬ ਬਚਾਉਣ ਵਾਲੇ ਇਹਨਾਂ ਨੂੰ ਬੁਰੇ ਲੱਗਦੇ ਐ, ਤਾਂ ਕਰਕੇ ਇਹ ਕੋਝੀਆਂ ਹਰਕਤਾਂ ਦੇ ਭਗਵੰਤ ਮਾਨ ਵਰਗੇ ਉਤਰੇ ਐ। ਪਰ ਭਗਵੰਤ ਮਾਨ ਸਾਹਿਬ ਕਿੰਨਾ ਕੁ ਟਾਈਮ, ਦੋ ਸਾਲ ਰੱਖ ਲਓਗੇ ਅੰਦਰ, ਤਿੰਨ ਸਾਲ ਰੱਖ ਲਓਗੇ, ਉਹ ਕਦੇ ਤਾਂ ਇਹ ਰਾਜ ਬਦਲੂ, ਕਦੇ ਤਾਂ ਕੁਰਸੀ ਤੁਹਾਡੇ ਹੱਥੋਂ ਜਾਊ ਤੇ ਫੇਰ ਕਿੱਧਰ ਭੱਜੋਗੇ? ਮੈਂ ਤਾਂ ਇਹ ਸੋਚਦਾ ਹੁੰਦਾ ਕਿ ਇਹ ਲੋ ਇਹ ਜਿਹੜੇ ਲੀਡਰ ਆ ਝੱਲੀ ਜਾਂਦੇ ਆ। ਦੇਖੋ, ਚੋਰਾਂ ਨੂੰ ਫੜਦੇ ਹੋ, ਠੀਕ ਹੈ, ਤੁਹਾਡੇ ਹੱਕ 'ਚ ਆ, ਫੜਨੇ ਵੀ ਚਾਹੀਦੇ ਆ, ਡਾਟ ਪਾਉਣੀ ਚਾਹੀਦੀ ਹੈ। ਜਿੰਨੇ ਇਹ ਕਾਂਗਰਸੀ ਨੇ, ਜਿੰਨੇ ਅਕਾਲੀ ਨੇ, ਪਾਓਗਾ ਹੱਥ ਫਿਰ ਮਜੀਠੀਏ ਵਰਗੇ ਨੂੰ, ਪਾਓ ਨਾ ਬਾਦਲਾਂ ਨੂੰ, ਪਾਓ ਨਾ ਵਿਰਸੇ ਵਲਟੋਹਿਆਂ ਨੂੰ, ਪਾਓ ਨਾ ਮਲੂਕੇ ਵਰਗਿਆਂ ਨੂੰ। ਉਹ ਜਿੱਥੇ ਹੱਥ ਪਾਉਣਾ ਉੱਥੇ ਤਾਂ ਪੈਂਦਾ ਨਹੀਂ। ਉੱਥੇ ਤੁਹਾਡੇ ਨਾਲ ਖੜਿਆ ਚੋਰ ਨੇ, ਪੰਜਾਬ ਦਾ ਪੈਸਾ ਲੁੱਟਿਆ, ਕੁੱਟਿਆ ਪੰਜਾਬ ਨੂੰ ਕੈਪਟਨ ਵਰਗਿਆਂ ਨੇ, ਉੱਥੇ ਪਾਓ ਹੱਥ ਜਾਖੜ ਵਰਗਿਆਂ ਨੇ, ਕਰੋ ਜੇਲ੍ਹਾਂ 'ਚ, ਕਰੋ ਇਨਕੁਆਇਰੀਆਂ ਲਾਓ, ਉੱਥੇ ਤਾਂ ਤੁਹਾਡੇ ਤੋਂ ਹੱਥ ਪੈਂਦਾ ਨਹੀਂ। ਉਹ ਇੱਕ ਪੰਜਾਬ ਦੇ ਲੀਡਰ ਨੂੰ ਜਿਹੜਾ ਪੰਜਾਬ ਲਈ ਗੱਲ ਕਰਦਾ ਹੈ, ਉਹ ਤੁਸੀਂ ਉਹਨੂੰ ਜੇਲ੍ਹਾਂ 'ਚ ਡੱਕਣਾ ਚਾਹੁੰਦੇ ਹੋ। ਪਰ ਮੈਂ ਭਗਵੰਤ ਮਾਨ ਸਾਹਿਬ ਕਹਿਣਾ ਚਾਹੁੰਦਾ ਕਿ ਕਿੰਨਾ ਕੁ ਟਾਈਮ ਨੱਪ ਲਓਗੇ, ਕਿੰਨਾ ਕੁ ਟਾਈਮ ਜੇਲ੍ਹਾਂ 'ਚ ਰੱਖ ਲਓਗੇ? ਇੱਕ ਨਾ ਇੱਕ ਦਿਨ ਤਾਂ ਉਹਨੇ ਆ ਹੀ ਜਾਣਾ ਤੇ ਫੇਰ ਕਿੱਥੇ ਜਾਓਗੇ ਤੇ ਫਿਰ ਕਿੱਧਰ ਨੂੰ ਭੱਜੋਗੇ? ਇਹ ਨਫ਼ਰਤ ਦੀ ਰਾਜਨੀਤੀ ਭਗਵੰਤ ਸਿਆਂ ਨਾ ਕਰ। ਇਹ ਇਹ ਇਹੀ ਰਾਜਨੀਤੀ ਪਹਿਲਾਂ ਬਾਦਲਾਂ ਨੇ ਕੀਤੀ, ਫਿਰ ਕੈਪਟਨਾਂ ਨੇ ਕੀਤੀ। ਹਾਲਾਤ ਦੇਖ ਲੈ, ਬੈਠੇ ਦੇਖ ਲੈ ਕਿੱਥੇ ਅੱਜ। ਇਸ ਕਰਕੇ ਭਗਵੰਤ ਸਿਆਂ ਨਾ ਕਰ ਇਹ ਰਾਜਨੀਤੀ, ਨਾ ਕਰ ਇਹ ਰਾਜਨੀਤੀ, ਤੈਨੂੰ ਭੈੜੀ ਪੈਣੀ ਹੈ। ਆ ਬਥੇਰੇ ਹੁਣ ਚਮਚੇ ਆ ਜਾਣਗੇ, ਚਮਚੇ ਬੋਲਣਗੇ ਕਮੈਂਟਾਂ ਦੇ ਵਿੱਚ, ਐ ਕਰਨਗੇ। ਉਹ ਭਰਾਵੋ, ਉਹ ਤੁਹਾਡੀ ਜ਼ਮੀਰ ਮਰ ਜੇ ਓਏ ਜ਼ਮੀਰ। ਉਹ ਤੁਹਾਡੇ ਸਿੱਖਾਂ ਦੇ ਮੁੰਡੇ ਡਿਬਰੂਗੜ੍ਹ ਬੈਠੇ ਹੋਣ ਓਏ। ਉਹ ਕੇਜਰੀਵਾਲ ਦਿੱਲੀ ਦਾ ਇੱਕ ਬੰਦਾ ਆ ਕੇ ਤੁਹਾਡੇ ਇੱਥੇ ਯੋਗਾ ਕਰਦਾ ਹੋਵੇ, ਕਰੋੜਾਂ ਰੁਪਇਆ ਖਰਚ ਕਰਦਾ ਹੋਵੇ, ਪਚਵੰਜਾ ਲੱਖ ਪਚਵੰਜਾ ਕਰੋੜ ਰੁਪਇਆ ਰੈਲੀਆਂ ਤੇ ਖਰਚ ਕਰਦਾ, ਤੁਸੀਂ ਬੋਲਣ ਨੂੰ ਮਰਦੇ ਹੋ ਯਾਰ? ਤੁਸੀਂ ਕੀ ਬੋਲੋਗੇ ਯਾਰ? ਜ਼ਮੀਰਾਂ ਤੁਹਾਡੀਆਂ ਮਰ ਗਈਆਂ, ਗਹਿਣੇ ਧਰਤੀਆਂ ਤੁਸੀਂ ਦਿੱਲੀ ਮੂਹਰੇ। ਇਸ ਕਰਕੇ ਜਿਹੜੇ ਭਰਾ ਪਿਆਰ ਕਰਦੇ ਆ, ਆਹ ਕਮੈਂਟਾਂ ਵਾਲੀਆਂ ਭੇਡਾਂ ਦਾ ਜਵਾਬ ਨਾ ਦਿਆ ਕਰੋ ਬਾਈ, ਇਹੋ ਜਿਹੀਆਂ ਕਤੀਲਾਂ ਬਹੁਤ ਫਿਰਦੀਆਂ ਨੇ, ਨਾ ਜਵਾਬ ਦਿਆ ਕਰੋ। ਸੱਚੀ ਗੱਲ ਨੂੰ ਅੱਗੇ ਭੇਜ ਦਿਆ ਕਰੋ, ਸੱਚੀ ਗੱਲ ਸੁਣ ਲਿਆ ਕਰੋ, ਐਵੇਂ ਇੰਨਾ ਇੰਨਾ ਤੱਕ ਧਿਆਨ ਨਾ ਦਿਆ ਕਰੋ। ਚੰਗੀ ਗੱਲ ਨੂੰ ਸੁਣ ਲਓ ਤੇ ਉਹਨੂੰ ਅੱਗੇ ਭੇਜ ਦਿਓ ਬਾਈ। ਇਸ ਕਰਕੇ ਬੇਨਤੀ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਹੱਕ 'ਚ ਜ਼ਰੂਰ ਜੇਕਰ ਕੋਈ ਆਵਾਜ਼ ਆਉਂਦੀ ਹੈ, ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ। ਪੂਰੇ ਪੰਜਾਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਸ ਇਨਸਾਨ ਨੂੰ ਮਹਿਸੂਸ ਨਾ ਹੋਵੇ ਕਿ ਮੈਂ ਪੰਜਾਬ ਲਈ ਖੜਦਾ ਰਿਹਾ ਤੇ ਪੰਜਾਬ ਮੇਰੇ ਲਈ ਨਹੀਂ ਖੜਿਆ। ਪੰਜਾਬ ਹਮੇਸ਼ਾ ਹੀ ਉਸ ਇਨਸਾਨ ਨਾਲ ਖੜਿਆ ਜਿਹੜਾ ਪੰਜਾਬ ਦੀ ਗੱਲ ਕਰਦਾ ਰਿਹਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਰਿਹਾ, ਜਿਹੜਾ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਰਿਹਾ। ਤੇ ਪੰਜਾਬੀਓ ਜਾਗੋ ਤੇ ਸੱਚੇ ਬੰਦਿਆਂ ਦਾ ਸਾਥ ਦਿਓ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਨੇ। ਸੱਚੇ ਬੰਦੇ ਚੁਣੋ, ਪਾਰਟੀ ਨਾ ਚੁਣੋ। ਸਹੀ ਬੰਦਿਆਂ ਦਾ ਸਾਥ ਦਿਓ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦੇ ਆ। ਪੰਜਾਬ ਯੂਏਪੀਏ ਜਿਹੜੇ ਮੁੰਡਿਆਂ ਤੇ ਲੱਗਿਆ ਸੀ, ਉਹ ਖਹਿਰੇ ਨੇ ਮੁੱਦਾ ਚੱਕਿਆ। ਕਿੱਡਾ ਮੁੱਦਾ ਸੀ, ਕੋਈ ਹੋਰ ਕਿਉਂ ਨਹੀਂ ਬੋਲਿਆ? ਕਿਉਂਕਿ ਲੱਤਾਂ ਨਹੀਂ ਭਾਰ ਝੱਲਦੀਆਂ ਯਾਰ, ਲੱਤਾਂ ਭਾਰ ਝੱਲਣੀਆਂ ਚਾਹੀਦੀਆਂ ਨੇ ਜਦੋਂ ਕੋਈ ਮੁੱਦਾ ਚੱਕਣਾ ਪੰਜਾਬ ਦਾ। ਇਸ ਕਰਕੇ ਬੇਨਤੀਆਂ ਇਹੀ ਸੀ ਕਿ ਜਿਉਂਦੇ ਵਸਦੇ ਰਹੋ। ਜਿਹੜੇ ਭਰਾ ਪਿਆਰ ਕਰਦੇ ਆ ਤੇ ਜਰੂਰ ਬਾਈ ਜਦੋਂ ਵੀ ਕੋਈ ਸੱਦਾ ਆਵੇ, ਆਪਾਂ ਸੁਖਪਾਲ ਸਿੰਘ ਖਹਿਰਾ ਜੀ ਦਾ ਜਰੂਰ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।